ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਠੀਕ ਹੀ ਹੋਵੋਗੇ। ਆਪਾਂ ਗੱਲ ਕਰਦੇ ਹਾਂ ਬੈਂਕ ਨਿਫਟੀ ਬਾਰੇ ਵੀ ਤਿੰਨ ਜੂਨ ਨੂੰ ਬੈਂਕ ਨਿਫਟੀ ਦੀ ਕੀ ਪੋਜੀਸ਼ਨ ਹੋ ਸਕਦੀ ਹੈ। ਇਲੈਕਸ਼ਨ ਦਾ ਟਾਈਮ ਹੈ, ਥੋੜਾ ਆਪਣੇ ਕੈਪੀਟਲ ਨੂੰ ਸੇਵ ਰੱਖਣਾ, ਧਿਆਨ ਨਾਲ ਟ੍ਰੇਡ ਕਰਨਾ, ਕਿਉਂਕਿ ਸੈਂਟਰ ਦੇ ਵਿੱਚ ਫਿਰ ਤੋਂ ਮੋਦੀ ਸਰਕਾਰ ਬਣਨ ਦੇ ਚਾਂਸ ਨੇ, ਮਾਰਕੀਟ ਇੱਕੋ ਦਮ ਉੱਤੇ ਜਾ ਸਕਦੀ ਹੈ। ਇਸ ਲਈ ਥੋੜਾ ਜਿਹਾ ਤੁਸੀਂ ਧਿਆਨ ਨਾਲ ਟ੍ਰੇਡ ਕਰਨਾ ਹੈ। ਚਲੋ ਦੇਖਦੇ ਹਾਂ ਵੀ ਤਿੰਨ ਜੂਨ ਨੂੰ ਮਾਰਕੀਟ ਦੇ ਵਿੱਚ ਕੀ ਪੋਜੀਸ਼ਨ ਹੋ ਸਕਦੀ ਹੈ। ਜੇ ਤੁਸੀਂ ਕਾਲ ਸਾਈਡ ਟ੍ਰੇਡ ਕਰਨਾ ਚਾਹੁੰਦੇ ਹੋ ਤਾਂ ਚਲੋ ਦੇਖਦੇ ਹਾਂ ਵੀ ਕੀ ਲੈਵਲ ਨਿਕਲ ਕੇ ਆਉਂਦੇ ਨੇ। ਜੇ ਤੁਸੀਂ ਕਾਲ ਸਾਈਡ ਟ੍ਰੇਡ ਕਰਨਾ ਚਾਹੁੰਦੇ ਹੋ, ਤੁਹਾਨੂੰ ਦੇਖਣਾ ਪੈਣਾ ਵੀ ਮਾਰਕੀਟ ਉਣੰਜਾ ਹਜ਼ਾਰ ਦੋ ਸੌ ਦਾ ਜੇ ਬ੍ਰੇਕਆਊਟ ਉੱਪਰ ਨੂੰ ਦਿੰਦੀ ਹੈ ਤਾਂ ਉਣੰਜਾ ਹਜ਼ਾਰ ਪੰਜ ਸੌ ਤੱਕ ਮਾਰਕੀਟ ਜਾ ਸਕਦੀ ਹੈ। ਜੇ ਮਾਰਕੀਟ ਉਣੰਜਾ ਹਜ਼ਾਰ ਪੰਜ ਸੌ ਦਾ ਬ੍ਰੇਕਆਊਟ ਦਿੰਦੀ ਹੈ ਤਾਂ ਮਾਰਕੀਟ ਇੱਕ ਨਿਊ ਹਾਈ ਪੰਜਾਹ ਹਜ਼ਾਰ ਤੱਕ ਬਣਾ ਸਕਦੀ ਹੈ। ਜੇ ਮਾਰਕੀਟ ਪੰਜਾਹ ਹਜ਼ਾਰ ਦਾ ਲੈਵਲ ਤੋੜਦੀ ਹੈ ਤਾਂ ਤੁਸੀਂ ਪੰਜਾਹ ਹਜ਼ਾਰ ਪੰਜ ਸੌ ਤੱਕ ਦੇਖ ਸਕਦੇ ਹੋ, ਕਿਉਂਕਿ ਸੈਂਟਰ ਦੇ ਵਿੱਚ ਮੋਦੀ ਸਰਕਾਰ ਬਣਨ ਦੇ ਚਾਂਸ ਨੇ, ਇਸ ਲਈ ਮਾਰਕੀਟ ਦੇ ਵਿੱਚ ਤੇਜ਼ੀ ਇੱਕੋ ਦਮ ਆ ਸਕਦੀ ਹੈ। ਪ੍ਰੀਮੀਅਮ ਵੀ ਕਾਫੀ ਹਾਈ ਨੇ, ਇਸ ਲਈ ਤੁਸੀਂ ਥੋੜਾ ਜਿਹਾ ਧਿਆਨ ਨਾਲ ਟ੍ਰੇਡ ਕਰਨਾ ਹੈ। ਚਲੋ ਦੇਖਦੇ ਹਾਂ ਜੇ ਤੁਸੀਂ ਪੀ ਸਾਈਡ ਟ੍ਰੇਡ ਕਰਨਾ ਤਾਂ ਕੀ ਲੈਵਲ ਨਿਕਲ ਕੇ ਆਉਂਦੇ ਨੇ। ਜੇ ਤੁਸੀਂ ਪੀ ਸਾਈਡ ਟ੍ਰੇਡ ਕਰਨਾ ਤਾਂ ਅੜ ਤੁਹਾਨੂੰ ਦੇਖਣਾ ਪੈਣਾ ਵੀ ਮਾਰਕੀਟ ਅਠਤਾਲੀ ਹਜ਼ਾਰ ਅੱਠ ਸੌ ਦਾ ਬ੍ਰੇਕ ਡਾਊਨ ਦੇਵੇ। ਜੇ ਮਾਰਕੀਟ ਬਾਈ ਅੱਠ ਸੌ ਦਾ ਬ੍ਰੇਕ ਆਊਟ ਦਿੰਦੀ ਹੈ ਥੱਲੇ ਨੂੰ ਤਾਂ ਤੁਸੀਂ ਅਠਤਾਲੀ ਹਜ਼ਾਰ ਪੰਜ ਸੌ ਤੱਕ ਦੇਖ ਸਕਦੇ ਹੋ, ਠੀਕ ਹੈ। ਜੇ ਤੁਸੀਂ ਅਠਤਾਲੀ ਹਜ਼ਾਰ ਪੰਜ ਸੌ ਦਾ ਮਾਰਕੀਟ ਬ੍ਰੇਕ ਆਊਟ ਦਿੰਦੀ ਹੈ ਤਾਂ ਅਠਤਾਲੀ ਹਜ਼ਾਰ ਤੱਕ ਦੇਖ ਸਕਦੇ ਹੋ। ਜੇ ਅਠਤਾਲੀ ਹਜ਼ਾਰ ਦਾ ਮਾਰਕੀਟ ਬ੍ਰੇਕਆਊਟ ਦਿੰਦੀ ਹੈ ਤਾਂ ਅਠਤਾ ਸੰਤਾਲੀ ਹਜ਼ਾਰ ਪੰਜ ਸੌ ਤੇ ਸੰਤਾਲੀ ਹਜ਼ਾਰ ਤੱਕ ਮਾਰਕੀਟ ਜਾ ਸਕਦੀ ਹੈ, ਠੀਕ ਹੈ। ਜਿਹੜਾ ਤੁਹਾਨੂੰ ਮੈਂ ਦੱਸਦਾ ਵੀ ਇਹ ਏਰੀਆ ਇਹ ਏਰੀਆ ਅਠਤਾਲੀ ਹਜ਼ਾਰ ਦੋ ਸੌ ਤੋਂ ਅਠਤਾਲੀ ਹਜ਼ਾਰ ਨੌ ਸੌ ਤੱਕ ਇਹ ਨੋ ਟ੍ਰੇਡ ਜ਼ੋਨ ਏਰੀਆ, ਤੁਸੀਂ ਇਹ ਏਰੀਏ ਦੇ ਵਿੱਚ ਨਹੀਂ ਟ੍ਰੇਡ ਕਰਨੀ। ਓਕੇ, ਜੇ ਤੁਸੀਂ ਮੇਰੇ ਨਾਲ ਡੇਲੀ ਟ੍ਰੇਡਿੰਗ ਦੀ ਅਪਡੇਟ ਚਾਹੁੰਦੇ ਹੋ ਤਾਂ ਮੇਰੇ ਨਾਲ ਟ੍ਰੇਡ ਕਰਨਾ ਚਾਹੁੰਦੇ ਹੋ, ਲਾਈਕ ਕਰੋ, ਸਬਸਕ੍ਰਾਈਬ ਕਰੋ, ਮੈਂ ਤੁਹਾਨੂੰ ਡੇਲੀ ਟ੍ਰੇਡਿੰਗ ਦੀਆਂ ਅਪਡੇਟ ਦਿੰਦਾ ਰਹੂੰਗਾ। ਓਕੇ, thank you. ਤੋਂ ਮਿਲਦੇ ਹਾਂ ਤਿੰਨ ਜੂਨ ਨੂੰ।